ਅੱਜ ਮਹਿੰਦਰ ਸਿੰਘ ਕੇਪੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਪੁੱਜੇ। ਇਸ ਮੌਕੇ ਉਹਨਾਂ ਗੁਰੂ ਘਰ ਵਿਖੇ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕੀਤਾ। ਉਹਨਾਂ ਕਿਹਾ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਜਲੰਧਰ ਲੋਕ ਸਭਾ ਹਲਕੇ ਤੋਂ ਅਕਾਲੀ ਦਲ ਦਾ ਉਮੀਦਵਾਰ ਐਲਾਨਿਆ ਹੈ। ਜਿਹੜਾ ਉਹਨਾਂ ਮੇਰੇ ਤੇ ਵਿਸ਼ਵਾਸ ਜਤਾਇਆ ਹੈ, ਉਸ ਤੇ ਮੈਂ ਖਰਾ ਉਤਰਾਂਗਾ। ਉਹਨਾਂ ਕਿਹਾ ਕਿ ਅੱਜ ਮੈਂ ਗੁਰੂ ਘਰ ਵਿਖੇ ਨਤਮਸਤਕ ਹੋਣ ਆਇਆ ਹਾਂ ਅਤੇ ਮੱਥਾ ਟੇਕਣ ਉਪਰੰਤ ਅੱਜ ਮੈਂ ਆਪਣੀ ਚੋਣ ਮੁਹਿੰਮ ਦੀ ਸ਼ੁਰੂਆਤ ਕਰਾਂਗਾ।
ਕੱਲ੍ਹ ਬਣਾਇਆ ਔਰ ਅਸੀਂ ਅੱਜ ਸਾਰੇ ਸਾਥੀ, ਸਰ ਵਡਾਲਾ ਸਾਹਿਬ, ਸਾਡੇ ਮੱਲਨ ਸਾਹਿਬ, ਸਾਰੇ ਅਸੀਂ ਇੱਥੇ ਅੱਜ ਸ੍ਰੀ ਦਰਬਾਰ ਸਾਹਿਬ ਸੱਚਖੰਡ ਹਜ਼ੂਰ ਮੱਥਾ ਟੇਕਣ ਆਏ ਹਾਂ। ਗੁਰੂ ਮਹਾਰਾਜ ਦਾ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਲੈਣ ਆਏ ਹਾਂ, ਕਿਉਂਕਿ ਜਿਹੜਾ ਰਾਜਨੀਤਿਕ ਕੰਮ ਹੁੰਦਾ ਜਿਹੜਾ, ਉਹ ਲੋਕਾਂ ਦੇ ਹੱਕ ਔਰ ਸੱਚ ਦੀ ਲੜਾਈ ਵਾਸਤੇ, ਲੜਨ ਵਾਸਤੇ ਅਸੀਂ ਰਾਜਨੀਤਿਕ ਲੋਕ ਜਿਹੜੇ ਅੱਗੇ ਆਉਂਦੇ ਹਾਂ। ਔਰ ਸ਼੍ਰੋਮਣੀ ਅਕਾਲੀ ਦਲ ਦਾ ਪੁਰਾਣਾ ਇਤਿਹਾਸ ਹੈ। ਇਸ ਕਰਕੇ ਮੈਂ ਆਪਣੀ ਜਿਹੜੀਆਂ ਲੰਬੀਆਂ ਸੇਵਾਵਾਂ ਸੀ ਕਾਂਗਰਸ ਪਾਰਟੀ ਦੀਆਂ, ਉਹਨਾਂ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਇਆ। ਮੈਨੂੰ ਸ਼੍ਰੋਮਣੀ ਅਕਾਲੀ ਦਲ ਦਾ ਸੰਵਿਧਾਨ, ਸਿਧਾਂਤ ਪਸੰਦ ਹੈ ਸ਼ੁਰੂ ਤੋਂ ਹੀ, ਔਰ ਇਸ ਕਰਕੇ ਮੈਂ ਆਪਣੇ ਆਪ ਨੂੰ ਸਮਰਪਿਤ ਕੀਤਾ ਔਰ ਅੱਜ ਗੁਰੂ ਮਹਾਰਾਜ ਦਾ ਓਟ ਆਸਰਾ ਲੈਣ ਵਾਸਤੇ, ਆਸ਼ੀਰਵਾਦ ਲੈਣ ਵਾਸਤੇ, ਤਾਂ ਕਿ ਅਸੀਂ ਆਪਣੀ ਇਲੈਕਸ਼ਨ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਕਰ ਸਕੀਏ। ਇੱਥੇ ਮੱਥਾ ਟੇਕ ਕੇ, ਆਸ਼ੀਰਵਾਦ ਲੈ ਕੇ ਤੇ ਅਸੀਂ ਸ਼ੁਰੂ ਕਰਾਂਗੇ ਜੀ।
ਟੀਨੂ ਜੀ, ਕਹਿੰਦੇ ਰਿਸ਼ਵਤਖੋਰੀ ਖਤਮ ਹੋ ਚੁੱਕੀ ਪੰਜਾਬ ਦੇ ਵਿੱਚੋਂ ਜੀ।
ਇਹ ਰਿਸ਼ਵਤਖੋਰੀ, ਆਪਾਂ ਦੇਖੋ ਇਸ ਜਗ੍ਹਾ ਤੇ ਬੈਠੇ ਹਾਂ, ਖੜ੍ਹੇ ਹਾਂ, ਜਿੱਥੇ ਸੱਚ ਦੀ ਜਿੱਥੋਂ ਆਵਾਜ਼ ਆਉਂਦੀ ਹੈ। ਤੁਸੀਂ ਆਪਣੇ ਹਿਰਦੇ ਤੇ ਹੱਥ ਰੱਖ ਕੇ ਦੱਸੋ ਵੀ ਕਿੰਨੀ ਪੰਜਾਬ ਦੇ ਵਿੱਚ ਜਿਹੜੀ ਰਿਸ਼ਵਤ ਜਿਹੜੀ ਆ ਉਹ ਖਤਮ ਹੋ ਚੁੱਕੀ ਹੈ। ਇਹ ਗੱਲਾਂ ਜਿਹੜੀਆਂ ਕਹਿਣ ਵਾਲੀਆਂ ਹੁੰਦੀਆਂ, ਰਾਜਨੀਤਿਕ ਲੋਕ ਬਹੁਤ ਬੜਾ ਚੜਾ ਕੇ ਗੱਲਾਂ ਕਰਦੇ ਨੇ, ਲੇਕਿਨ ਸੱਚਾਈ ਜਿਹੜੀ ਆ, ਗੁਰੂ ਘਰ ਦੇ ਵਿੱਚ ਜਦੋਂ ਆਪਾਂ ਆਉਂਦੇ ਆ ਤੇ ਆਪਾਂ ਨੂੰ ਸੱਚ ਦੀ ਗੱਲ ਕਰਨੀ ਚਾਹੀਦੀ ਆ। ਅੱਜ ਜਿੰਨੀ ਪੰਜਾਬ ਦੇ ਵਿੱਚ ਰਿਸ਼ਵਤਖੋਰੀ ਹੈ, ਮੇਰਾ ਖਿਆਲ ਰਿਕਾਰਡ ਟੁੱਟ ਗਿਆ। ਅਸੀਂ ਵੀ ਰਾਜਨੀਤੀ 'ਚ ਰਹੇ ਹਾਂ, ਬਹੁਤ ਲੰਬਾ ਸਮਾਂ ਹੋ ਗਿਆ ਰਾਜਨੀਤੀ ਦੇ ਵਿੱਚ, ਬੜੇ ਉੱਚ ਅਹੁਦਿਆਂ ਦੇ ਉੱਤੇ ਰਹੇ ਹਾਂ। ਕੋਈ ਵੀ ਵਿਅਕਤੀ ਸਾਡੇ ਉੱਤੇ ਹੱਥ ਚੱਕ ਕੇ, ਅੱਖ ਚੱਕ ਕੇ ਇਹ ਨਹੀਂ ਕਹਿ ਸਕਦਾ ਕਿ ਕੇਪੀ ਔਰ ਕੇਪੀ ਦੇ ਪਰਿਵਾਰ ਨੇ ਕੋਈ ਇਦਾਂ ਦੀ ਕਰਪਸ਼ਨ ਕੀਤੀ ਹੈ, ਕੋਈ ਮਾੜਾ ਕੰਮ ਕੀਤਾ ਹੈ, ਕਿਸੇ ਦੇ ਨਾਲ ਧੱਕਾ ਕੀਤਾ ਹੈ। ਇਹ ਡਿਪੈਂਡ ਕਰਦਾ ਬੰਦੇ ਬੰਦੇ ਦੇ ਉੱਤੇ।
ਜਲੰਧਰ ਦੀ ਸੀਟ ਕਿਸ ਤਰ੍ਹਾਂ ਦੇਖਦੇ ਹੋ? ਚਰਨਜੀਤ ਸਿੰਘ ਚੰਨੀ ਹੈ, ਸੁਸ਼ੀਲ ਰਿੰਕੂ ਹੈ ਸਾਹਮਣੇ ਸਿਆਸੀ ਅਖਾੜੇ ਦੇ ਵਿੱਚ। ਇਸ ਚੋਣ ਪੂਰੇ ਕਹਿ ਸਕਦੇ ਮੈਦਾਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਚੋਣਾਂ ਦੇ ਵਿੱਚ ਕੈਂਡੀਡੇਟ ਤਾਂ ਖੜ੍ਹੇ ਹੁੰਦੇ ਹੀ ਆ, ਪਾਰਟੀਆਂ ਦੀ ਲੜਾਈ ਹੁੰਦੀ ਹੈ ਔਰ ਲੋਕ ਸਭਾ ਦਾ ਇਲੈਕਸ਼ਨ ਹੈ, ਇਹ ਕੋਈ ਛੋਟਾ ਜਿਹਾ ਇਲੈਕਸ਼ਨ ਤਾਂ ਨਹੀਂ, ਸਾਰੇ ਦੇਸ਼ ਦਾ ਇਲੈਕਸ਼ਨ ਹੈ। ਦੇਸ਼ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਉਹ ਉਜਾਗਰ ਹੋਣੀਆਂ, ਜਿਹੜੀਆਂ ਲੋਕ ਪਿਛਲੇ 10 ਸਾਲ ਤੋਂ ਬੀਜੇਪੀ ਦੀ ਸਰਕਾਰ ਦੀ ਤਰਾਸਦੀ ਝੱਲ ਰਹੇ ਨੇ। ਖਾਸ ਤੌਰ ਤੇ ਜਿਹੜੀਆਂ ਸਾਡੀਆਂ ਮਿਨੋਰਟੀਜ਼ ਹੈ, ਸਿੱਖ ਹੈ, ਜਿਹੜੇ ਸਾਡੇ ਦਲਿਤ ਭਾਈਚਾਰਾ ਹੈ, ਮੁਸਲਮਾਨ ਹੈ ਔਰ ਕ੍ਰਿਸਚੀਅਨ ਹੈ, ਜਿਹੜਾ ਉਹਨਾਂ ਦੇ ਉੱਤੇ ਅਤਿਆਚਾਰ ਜਿਹੜਾ ਹੋ ਰਿਹਾ। ਅੱਜ ਸਿੱਧਾ ਪ੍ਰਧਾਨ ਮੰਤਰੀ ਕਹਿ ਰਿਹਾ ਕਿ ਜੀ ਮੁਸਲਮਾਨਾਂ ਨੇ ਬੱਚੇ ਜ਼ਿਆਦਾ ਪੈਦਾ ਕਰਦੇ ਆ ਜੀ, ਕਾਂਗਰਸ ਨੇ, ਪੁਰਾਣੀਆਂ ਸਰਕਾਰਾਂ ਨੇ ਮੁਸਲਮਾਨਾਂ ਨੂੰ ਬੜਾ ਕੁਝ ਦਿੱਤਾ। ਤੇ ਜਿਹੜੇ ਲੋੜਵੰਦ ਹੁੰਦੇ ਆ, ਜੇ ਉਹਨਾਂ ਨੂੰ ਕੋਈ ਸਰਕਾਰਾਂ ਦਿੰਦੀਆਂ ਤੇ ਕੋਈ ਮਾੜੀ ਗੱਲ ਹੈ? ਲੋੜਵੰਦਾਂ ਵਾਸਤੇ ਜਿਹੜੀਆਂ ਸਰਕਾਰਾਂ ਜਿਹੜੀਆਂ ਹੁੰਦੀਆਂ, ਰੱਬ ਤੋਂ ਬਾਅਦ ਸਰਕਾਰ ਹੁੰਦੀ ਹੈ ਜਿਹੜੀ ਕਿ ਕਿਸੇ ਗਰੀਬ ਦੀ, ਲੋੜਵੰਦ ਦੀ, ਉਹਦੀ ਜਿਹੜੀ ਆ ਜ਼ਰੂਰਤ ਨੂੰ ਪੂਰਾ ਕਰਦਾ। ਤਾਂ ਮੈਂ ਸਮਝਦਾ ਕਿ ਇਸ ਦੇ ਨਾਲ ਜਿਹੜੇ ਸਾਡੇ ਸਮਾਜ ਦੇ ਵਿੱਚ ਇੱਕੋ ਹੀ ਫਿਰਕੇ ਦੇ ਲੋਕਾਂ ਨੂੰ, ਦੇਸ਼ ਜਿਹੜਾ ਇੱਕੋ ਫਿਰਕੇ ਦੇ ਲੋਕਾਂ ਦੇ ਨਾਲ ਨਹੀਂ ਚੱਲ ਸਕਦਾ। ਇਹ ਬਹੁਤ ਪੱਖੀ ਸਮਾਜ ਆ ਸਾਡਾ, ਬਹੁਤ ਜਾਤੀ ਸਮਾਜ ਹੈ। ਹਰ ਜਾਤ ਪਾਤ ਨੂੰ ਅਧਿਕਾਰ ਹੈ ਇੱਥੇ ਕਿ ਅਸੀਂ ਆਪਣੇ ਇਸ ਦੇਸ਼ ਦੇ ਵਿੱਚ ਰਹਿ ਸਕੀਏ। ਮੈਂ ਸਮਝਦਾ ਕਿ ਲੋਕ ਸਭਾ ਦੇ ਵਿੱਚ ਇਹ ਜਿਹੜੀਆਂ ਗੱਲਾਂ ਜਿਹੜੀਆਂ ਅਸੀਂ ਲੋਕਾਂ ਕੋਲ ਉਜਾਗਰ ਕਰਾਂਗੇ।
ਸਰ, ਨਵੀਂ ਪਾਰਟੀ ਹੈ, ਕੈਸਾ ਲੱਗਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ। ਨਵੀਂ ਪਾਰਟੀ ਨਹੀਂ, ਪਾਰਟੀ ਤਾਂ 100 ਸਾਲ ਤੋਂ ਵੀ ਉੱਤੇ ਪੁਰਾਣੀ ਹੈ।
ਤੁਹਾਡੀ ਨਵੀਂ ਪਾਰਟੀ ਹੈ।
ਨਹੀਂ, ਦੇਖੋ, ਮੇਰਾ ਸੰਬੰਧ ਸਹਿਚਾਰ ਸਾਰੀਆਂ ਪਾਰਟੀਆਂ ਦੇ ਨਾਲ ਰਿਹਾ। ਮੈਂ ਕਦੇ ਵਿਤਕਰਾ ਨਹੀਂ ਕੀਤਾ ਕਿ ਕੋਈ ਕਿਹੜੀ ਪਾਰਟੀ ਚੋਂ ਕਿੱਥੇ ਹੈ। ਮੇਰਾ ਕੰਮ ਹੈ ਲੋਕਾਂ ਦੀ ਸੇਵਾ ਕਰਨਾ, ਉਹ ਚਾਹੇ ਕੋਈ ਪਾਰਟੀ ਹੋਵੇ। ਮੈਂ ਆਪਣੀ ਨਵੀਂ ਸ਼ੁਰੂਆਤ, ਨਵੀਂ ਇਨਿੰਗ ਸ਼ੁਰੂ ਕੀਤੀ ਹੈ ਔਰ ਮੈਨੂੰ ਪੂਰੀ ਆਸ ਹੈ ਕਿ ਜਲੰਧਰ ਦੇ ਜਿਹੜੇ ਵਸਨੀਕ ਨੇ, ਲੋਕ ਨੇ ਔਰ ਖਾਸ ਤੌਰ ਤੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਜਿਹੜਾ ਪਸੰਦ ਕਰਦੇ ਨੇ ਔਰ ਵੋਟਾਂ ਪਾਉਣਗੇ।
ਵਿਸ਼ਵਾਸ ਨਹੀਂ ਜਤਾਇਆ ਜੀ, ਜਦੋਂ ਤੁਹਾਨੂੰ ਅਲਵਿਦਾ ਕਹਿਣਾ ਪਿਆ ਉਹਨਾਂ ਨੂੰ?
ਇਹ ਗੱਲਾਂ ਹੁਣ ਦੇਖੋ ਬਹੁਤ ਲੰਬੀਆਂ ਹੋ ਜਾਂਦੀਆਂ। ਜੇ ਕੋਈ ਵੀ ਵਿਅਕਤੀ ਜਿਹੜਾ ਹੈ ਕਿਸੇ ਗੱਲੋਂ ਦੁਖੀ ਹੁੰਦਾ ਹੈ ਤੇ ਜੇ ਉਹਦਾ ਦੁੱਖ ਦਰਦ ਜਿਹੜਾ ਉਹਦੇ ਪੇਰੈਂਟਸ ਜਾਂ ਉਹਦੇ ਜਿਹੜੇ ਮਾਪੇ ਆ, ਜਿਹੜੇ ਉਹਨਾਂ ਦੇ ਹੈੱਡ ਆ, ਪਰਿਵਾਰ ਆ, ਉਹ ਜਦੋਂ ਦੂਰ ਨਾ ਕਰੇ ਤੇ ਫਿਰ ਤਕਲੀਫ ਹੁੰਦੀ ਹੈ।